ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਵਿੱਤ ਮੰਤਰੀ ਹਰਪਾਲ ਚੀਮਾ ਨੇ ਪੇਸ਼ ਕੀਤਾ 2024 ਤੇ 25 ਦਾ ਬਜਟ, 2 ਲੱਖ ਕਰੋੜ ਤੋਂ ਵੱਧ ਦਾ ਬਜਟ। Punjab ਬਜਟ 2024-25 ਤੇ ਨਹੀਂ ਲੱਗੇਗਾ ਕੋਈ ਨਵਾਂ ਟੈਕਸ, ਔਰਤਾਂ ਲਈ ਜਾਰੀ ਰਹੇਗੀ ਮੁਫਤ ਬੱਸ ਸੇਵਾ। Punjab ਦੀ ਸਿਆਸਤ ਨਾਲ ਜੁੜੀ ਵੱਡੀ ਖਬਰ, ਸੁਖਦੇਵ ਢੀਂਡਸਾ ਅੱਜ ਅਕਾਲੀ ਦਲ ਚ ਕਰਨਗੇ ਵਾਪਸੀ। ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀ ਲੈਣ ਵਾਲਿਆਂ ਤੇ ਹੋਵੇਗਾ ਐਕਸ਼ਨ, ਵਿਧਾਨ ਸਭਾ 'ਚ ਬੋਲੇ ਸੀਐਮ ਮਾਨ। Punjab 'ਚ ਸਾਂਸਦ ਦੀ ਗ੍ਰਿਫਤਾਰੀ ਨੂੰ ਲੈ ਕੇ ਹੰਗਾਮਾ, ਕਾਂਗਰਸੀ ਸਮਰਥਕਾਂ ਤੇ ਪੁਲਿਸ ਵਿਚਾਲੇ ਜ਼ਬਰਦਸਤ ਝੜਪ, ਨਿਗਮ ਦਫ਼ਤਰ ਨੂੰ ਤਾਲਾ ਲਾਉਣ ਸੰਬੰਧੀ ਦਰਜ ਕੀਤੀ ਐਫਆਈਆਰ। ਲੁਧਿਆਣਾ 'ਚ ਕਮਰੇ 'ਚੋਂ ਮਿਲੀ ਸੜੀ ਹੋਈ ਲਾਸ਼, ਬਦਬੂ ਆਉਣ ਤੇ ਲੋਕਾਂ ਨੇ ਪੁਲਿਸ ਨੂੰ ਦਿੱਤੀ ਸੂਚਨਾ, ਪੋਸਟਮਾਰਟਮ ਤੋਂ ਬਾਅਦ ਮੌਤ ਦਾ ਕਾਰਨ ਸਪਸ਼ਟ ਹੋਵੇਗਾ। ਫਰੀਦਕੋਟ ਵਿੱਚ ਬੱਚੇ ਨਾਲ ਛੇੜਛਾੜ ਦੀ ਕੋਸ਼ਿਸ਼, ਪਤੰਗ ਲੈਣ ਦੇ ਬਹਾਨੇ ਗੁਆਂਢੀ ਘਰ ਲੈ ਗਿਆ, ਰੋਣ ਦੀ ਆਵਾਜ਼ ਸੁਣ ਕੇ ਮਾਂ ਭੱਜੀ ਅਤੇ ਦੋਸ਼ੀ ਫਰਾਰ। ਬਠਿੰਡਾ 'ਚ ਕਿਸਾਨ ਨੇ ਕੀਤੀ ਖੁਦਕੁਸ਼ੀ, 8 ਲੱਖ ਦੇ ਕਰਜ਼ੇ ਤੋਂ ਤੰਗ ਆ ਕੇ ਘਰ 'ਚ ਫਾਹਾ ਲੈ ਲਿਆ, ਦੋ ਬੱਚਿਆਂ ਦਾ ਪਿਤਾ ਸੀ। ਅਬੋਹਰ 'ਚ ਬੰਦੂਕ ਦੀ ਨੋਕ ਤੇ 1 ਕਿਲੋ ਸੋਨਾ ਲੁੱਟਿਆ, ਦਿੱਲੀ ਲਿਆ ਰਿਹਾ ਸੀ ਗਹਿਣਾ, ਲੁਟੇਰਿਆਂ ਨੇ ਪਹਿਲਾਂ ਅਗਵਾ ਕੀਤਾ, ਫਿਰ ਗਹਿਣਾ ਲੈ ਕੇ ਹੋਇਆ ਫਰਾਰ। ਮੋਦੀ ਨੇ ਤੇਲੰਗਾਨਾ 'ਚ ਕਿਹਾ, ਪਰਿਵਾਰਵਾਦੀਆਂ ਨੇ ਦੇਸ਼ ਨੂੰ ਬਰਬਾਦ ਕਰ ਦਿੱਤਾ, ਜ਼ਮੀਨ ਅਸਮਾਨ ਵੇਚ ਕੇ ਮਹਿਲ ਬਣਾਇਆ, ਮੈਂ ਤਾਂ ਘਰ ਵੀ ਨਹੀਂ ਬਣਾਇਆ। ਹਿਮਾਚਲ ਦੀ ਸੁਮਨ ਨੇ ਰਚਿਆ ਇਤਿਹਾਸ, ਬੀਐਸਐਫ 'ਚ ਬਣੀ ਦੇਸ਼ ਦੀ ਪਹਿਲੀ ਮਹਿਲਾ ਸਨਾਈਪਰ। ਭਾਰਤੀ ਫੌਜ ਦਾ ਮਾਈਕਰੋ ਏਅਰਕ੍ਰਾਫਟ ਖੇਤਾਂ 'ਚ ਡਿੱਗਿਆ, ਇੰਜਨ ਫੇਲ ਹੋਣ ਕਰਕੇ ਨਹੀਂ ਸੰਭਾਲ ਸਕੇ ਪਾਇਲਟ। ਹਰਿਆਣਾ ਦੇ ਰੈਸਟੋਰੈਂਟ 'ਚ ਮਾਊਥ ਫਰੈਸ਼ਨਰ ਖਾਂਦੇ ਹੀ ਪੰਜ ਲੋਕਾਂ ਦੀ ਵਿਗੜੀ ਤਬੀਅਤ, ਹਸਪਤਾਲ 'ਚ ਭਰਤੀ। ਕਿਸਾਨ ਅੰਦੋਲਨ ਵਿਚਾਲੇ ਦਿੱਲੀ ਚੰਡੀਗੜ੍ਹ ਹਾਈਵੇ ਖੁੱਲਿਆ, 22 ਦਿਨਾਂ ਤੋਂ ਕਿਸਾਨ ਬਾਰਡਰਾਂ ਤੇ ਡਟੇ। ਖੰਨਾ ਦੇ ਪਿੰਡ ਰਸੂਲੜਾ ਦੀ ਰਹਿਣ ਵਾਲੀ 103 ਸਾਲਾਂ ਬੇਬੇ ਦਾ ਬੈਂਡ ਬਾਜੇ ਨਾਲ ਕੀਤਾ ਅੰਤਿਮ ਸੰਸਕਾਰ, ਸ਼ੁੱਧ ਸ਼ਾਕਾਹਾਰੀ, ਕਦੇ ਨਹੀਂ ਪੀਤਾ ਸੀ ਫਰਿੱਜ ਦਾ ਪਾਣੀ। ਬੈਂਗਲੁਰੂ ਕੈਫੇ ਧਮਾਕਾ ਆਈਐਸਆਈਐਸ ਨਾਲ ਜੁੜਿਆ, ਐਨਆਈਏ ਨੇ 7 ਰਾਜਾਂ ਵਿੱਚ 17 ਟਿਕਾਣੇ ਤੇ ਕੀਤੀ ਛਾਪੇਮਾਰੀ, ਚੇਨਈ ਤੋਂ 5 ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ। ਚੀਨ ਮਾਲਦੀਵ ਨੂੰ ਮੁਫਤ ਫੌਜੀ ਸਹਾਇਤਾ ਪ੍ਰਦਾਨ ਕਰੇਗਾ, ਦੋਵਾਂ ਦੇਸ਼ਾਂ ਨੇ ਰੱਖਿਆ ਸਮਝੌਤੇ ਤੇ ਦਸਤਖਤ ਕੀਤੇ। ਭਾਰਤੀ ਜਵਾਨ 10 ਮਈ ਤੱਕ ਮਾਲਦੀਵ ਛੱਡਣਗੇ। ਚੀਨ ਦਾ ਰੱਖਿਆ ਬਜਟ 19.61 ਲੱਖ ਕਰੋੜ ਰੁਪਏ, ਭਾਰਤ ਨਾਲੋਂ 3 ਗੁਣਾ ਜ਼ਿਆਦਾ, ਪਰ ਅਮਰੀਕਾ ਨਾਲੋਂ 54 ਲੱਖ ਕਰੋੜ ਘੱਟ। ਰੂਸ ਦੇ ਵਿਦੇਸ਼ ਮੰਤਰੀ ਨੇ ਜੈਸ਼ੰਕਰ ਦੀ ਕੀਤੀ ਤਾਰੀਫ, ਕਿਹਾ ਸਾਡੇ ਤੋਂ ਤੇਲ ਖਰੀਦਣ ਤੇ ਸੰਯੁਕਤ ਰਾਸ਼ਟਰ 'ਚ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਆਪਣੇ ਕਾਰੋਬਾਰ ਤੇ ਧਿਆਨ ਦਿਓ। ਆਈਪੀਐਲ ਤੋਂ ਪਹਿਲਾਂ ਧੋਨੀ ਨੇ ਦਿੱਤੀ ਨਵੀਂ ਭੂਮਿਕਾ ਬਾਰੇ ਸੰਕੇਤ, ਸੋਸ਼ਲ ਮੀਡੀਆ ਤੇ ਲਿਖਿਆ ਸੀਜ਼ਨ ਅਤੇ ਨਵੀਂ ਭੂਮਿਕਾ ਦਾ ਇੰਤਜ਼ਾਰ ਨਹੀਂ ਕਰ ਸਕਦਾ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.